ਰਾਜ ਸਰਕਾਰ ਵੱਲੋਂ ਯੋਧ ਨਸ਼ਿਆਂ ਵਿਰੋਧ ਜਿਹੜੀ ਮੈਮ ਜਾਰੀ ਕੀਤੀ ਵੀਡੀਓਈ ਹੈ ਸਾਡੇ ਮਾਜੋਗ ਐਸਐਸਪੀ ਜੀ ਦੀ ਰਹਿ ਨਮਾਈ ਹੇਠ ਫਰੀਪੁਰ ਪੁਲਿਸ ਨੂੰ ਉਸ ਟਾਈਮ ਬਹੁਤ ਵਧੀਆ ਇੱਕ ਕਾਮਯਾਬੀ ਆਸਰੇ ਜਦੋਂ ਸਾਡੀ ਸੀਏ ਟੀਮ ਫਰੀਪੁਰ ਤੌਫੀਕਾ ਰੋਡ ਤੇ ਗਸ਼ਤ ਕਰ ਰਹੀ ਸੀ ਤਾਂ ਉਸ ਨੂੰ ਇੱਕ ਸ਼ੱਕੀ ਮੋਟਰਸਾਈਕਲ ਦਿਖਾਈ ਦਿੱਤਾ ਜਿਸ ਨੂੰ ਸ਼ੱਕ ਦੇ ਦਾਤ ਰੋਕਿਆ ਗਿਆ ਤਾਂ ਜਦੋਂ ਰੋਕਿਆ ਗਿਆ ਇਸ ਦੇ ਦੋ ਜਣੇ ਨੂੰ ਗ੍ਰਿਫਤਾਰ ਕੀਤਾ ਇੱਕ ਲਵਜੀ ਸਿੰਘ ਜਿਹੜਾ ਇੱਛਾ ਕਲੋਨੀ ਫ੍ਰੀਕੋਟ ਦਾ ਰਹਿਣ ਵਾਲਾ ਸੀ ਤੇ ਦੂਸਰਾ ਹਜੀਤ ਸਿੰਘ ਉਗਲਲੀ ਇਹ ਵੀ ਦਸ਼ਮੇਸ਼ ਨਗਰ ਫ੍ਰੀਕੋਟ ਦਾ ਨਿਵਾਸੀ ਸੀ ਜਦੋਂ ਇਹਨਾਂ ਦੀ ਸਰਚ ਕੀਤੀ ਗਈ ਤਾਂ ਇਹਨਾਂ ਤੋਂ ਸਾਨੂੰ 100 ਗ੍ਰਾਮ ਹੈਰਨ 12000 ਰੁਪਏ ਜਿਹੜਾ ਇਹਨਾਂ ਨੇ ਨਸ਼ਾ ਵੇਚਾ ਹੈਰਨ ਵੇਚੀ ਸੀ ਉਸ ਦੀ ਡਰੱਗ ਮਣੀ ਤੇ ਇੱਕ ਸਪਲੈਂਡਰ ਮੋਟਰਸਾਈਕਲ ਜਿਹੜਾ ਮੌਕੇ ਤੇ ਇਹਨਾਂ ਤੋਂ ਬਰਾਮਦ ਹੋਇਆ ਤੇ ਇਹਨਾਂ ਦੋਨਾਂ ਦੋਸ਼ੀਆਂ ਤੇ ਪਹਿਲਾਂ ਵੀ ਇੱਕ ਇੱਕ ਮਕਦਮਾ ਦਰਜ ਹੈ ਇਹਨਾਂ ਨੂੰ ਅੱਜ ਮਾਂਜੁਕ ਕੋਰਟ ਦੇ ਵਿੱਚ ਪੇਸ਼ ਕੀਤਾ ਜਾਏਗਾ ਤੇ ਇਹਨਾਂ ਦਾ ਰਿਮਾਨਡ ਲੈ ਕੇ ਪੁੱਛ ਵਿੱਚ ਕੀਤੀ ਜਾਏਗੀ ਵੀ ਇਹ ਜਿਹੜੀ 100 ਗ੍ਰਾਮ ਹੈਰੋਨ ਇਹ ਕਿੱਥੋਂ ਲੈ ਕੇ ਆਏ ਸੀ ਤੇ ਅੱਗੇ ਸਪਲਾਈ ਸਾਡੇ ਲੋਕਲ ਜਾਂ ਅੱਗੇ ਕਿਤੇ ਕਿਤੇ ਸਪਲਾਈ ਕਰਦੇ ਸੀ ਇਹ ਤੇ ਜਿਹੜਾ ਇਹ ਜਿੱਥੋਂ ਲੈ ਕੇ ਆਏ ਸੀ ਇਹਨੇ ਪੁੱਛੀ ਇਸ ਦੇ ਵਿੱਚ ਅਸੀਂ ਫਿਰ ਉਹਨੂੰ ਅੱਗੇ ਨਾਮਿਨੇਟ ਕਰਕੇ ਜਿਹੜੇ ਕਾਰਵਕ ਅਮਲ ਵਿੱਚ ਲਿਆਂਦਾ ਗਿਆ